ਦੀ ਧਰਤੀ ਤੇ ਪਹੁੰਚ ਗਿਆ। ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੀਵਾਨ ਲੱਗਿਆ ਹੋਇਆ। ਬਹੁਤ ਸਾਰੀਆਂ ਆਪ ਜੀ ਵਰਗੀਆਂ ਪ੍ਰੇਮ ਵਿੱਚ ਭਿੱਗੀਆਂ ਹੋਈਆਂ ਸੰਗਤਾਂ ਸਤਿਗੁਰਾਂ ਦੇ ਦੀਦਾਰ ਵਾਸਤੇ ਪੰਕਤੀ ਦੇ ਵਿੱਚ ਲੱਗੀਆਂ ਹੋਈਆਂ ਨੇ। ਜਦੋਂ ਸਾਈਂ ਮਦਾਰ ਸ਼ਾਹ ਦੇਖਦਾ ਹੈ ਕਿ ਉਹਨਾਂ ਤੋਂ ਪਹਿਲਾਂ ਜਿਹੜਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਮੱਥਾ ਟੇਕਦਾ, ਉਹਦੇ ਹੱਥ ਦੇ ਵਿੱਚ ਕੁਝ ਨਾ ਕੁਝ ਪ੍ਰੇਮ ਭੇਟਾ ਜ਼ਰੂਰ ਹੈ। ਤੇ ਜਦੋਂ ਉਹ ਗੁਰੂ ਪਿਆਰਿਓ ਆਪਣੇ ਵੱਲ ਦੇਖਦਾ, ਉਹਦੇ ਹੱਥ ਖਾਲੀ ਸਨ। ਉਹ ਦੀਵਾਨ ਦੇ ਵਿੱਚੋਂ ਬਾਹਰ ਆ ਗਿਆ। ਸਾਹਮਣੇ ਬਾਗ ਦੇ ਵਿੱਚੋਂ ਜਾ ਕੇ ਇੱਕ ਫੁੱਲ ਡਾਹਣੀ ਦੇ ਨਾਲੋਂ ਤੋੜਦਾ। ਇੱਕ ਪਾਸੇ ਫੁੱਲ ਹੈ, ਦੂਸਰੇ ਪਾਸੇ ਉਹਦੇ ਜ਼ਿਹਨ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤਸੱਵਰ ਹੈ। ਖਿਆਲਾਤ ਕਰਕੇ ਦੇਖਦਾ, ਕਹਿੰਦੇ ਇਸ ਫੁੱਲ ਦੇ ਵਿੱਚ ਇਤਨੀ ਖੂਬਸੂਰਤੀ ਨਹੀਂ ਹੈ ਕਿ ਇਹਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਅਰਪਣ ਕੀਤਾ ਜਾ ਸਕੇ। ਗੁਰੂ ਪਿਆਰਿਓ, ਉਹਨੇ ਉਹ ਫੁੱਲ ਜ਼ਮੀਨ ਤੇ ਸੁੱਟ ਦਿੱਤਾ, ਦੂਸਰਾ ਤੋੜਿਆ, ਉਹ ਵੀ ਨਾ ਗੁਰੂ ਗੋਬਿੰਦ ਸਿੰਘ ਦੀ ਸ਼ਖਸੀਅਤ ਦੇ ਤੁਲ ਲੱਗਾ। ਇਸ ਤਰ੍ਹਾਂ ਉਸਨੇ ਹਜ਼ਾਰਾਂ ਫੁੱਲ ਤੋੜਨ ਤੋਂ ਬਾਅਦ ਇੱਕ ਫੁੱਲ ਪਸੰਦ ਕੀਤਾ ਔਰ ਉਹ ਫੁੱਲ ਲੈ ਕੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਨਮਸਕਾਰ ਕੀਤਾ। ਜਦੋਂ ਉਹ ਵਾਪਸ ਮੁੜਨ ਲੱਗਾ, ਪਾਤਸ਼ਾਹ ਨੇ ਉਹਦਾ ਕਦਮਾਂ ਦੇ ਵਿੱਚ ਰੱਖੇ ਹੋਏ ਫੁੱਲ ਨੂੰ ਚੁੱਕ ਲਿਆ ਔਰ ਗੁਰੂ ਪਿਆਰਿਓ ਸਾਈਂ ਮਦਾਰ ਸ਼ਾਹ ਨੂੰ ਆਵਾਜ਼ ਮਾਰ ਕੇ ਆਖਿਆ, ਸਾਈਂ ਜੀ, ਤੁਸੀਂ ਇਸ ਫੁੱਲ ਨੂੰ ਡਾਹਣੀ ਦੇ ਨਾਲੋਂ ਤੋੜ ਕੇ ਚੰਗਾ ਨਹੀਂ ਜੇ ਕੀਤਾ, ਕਿਉਂਕਿ ਜਿਹੜਾ ਖੁਦਾ ਹੈ, ਜਿਹੜਾ ਕਾਦਰ ਹੈ, ਉਹ ਕੁਦਰਤ ਰਾਹੀਂ ਹੀ ਆਪਣਾ ਜਲਵਾ ਦਿਖਾਉਂਦਾ ਹੈ। ਭਾਈ ਵੀਰ ਸਿੰਘ ਦੀ ਇੱਕ ਬੜੀ ਪ੍ਰਸਿੱਧ ਕਵਿਤਾ ਹੈ, ਆਪ ਜੀ ਨੂੰ ਯਾਦ ਹੋਵੇਗੀ। ਡਾਹਣੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ। ਡਾਹਣੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ। ਲੱਖ ਗਾਹਕ ਜੇ ਸੁੰਘੇ ਆ ਕੇ ਖਾਲੀ ਇੱਕ ਨਾ ਜਾਈ। ਜੇ ਤੂੰ ਇੱਕ ਤੋੜ ਲੈ ਗਿਓ ਇੱਕ ਜੋਗਾ ਰਹਿ ਜਾਸਾਂ, ਉਹ ਵੀ ਪਲਕ ਝਲਕ ਦਾ ਮੇਲਾ ਰੂਪ ਮਹਿਕ ਨਾ ਸਜਾਈ। ਔਰ ਗੁਰੂ ਪਿਆਰਿਓ, ਜਦੋਂ ਪਾਤਸ਼ਾਹ ਨੇ ਇਹ ਉਲਾਂਭਾ ਦਿੱਤਾ ਨਾ, ਅੱਗੋਂ ਸਾਈਂ ਮਦਾਰ ਸ਼ਾਹ ਨੇ ਆਖਿਆ, ਪਾਤਸ਼ਾਹ, ਜਦੋਂ ਮੈਂ ਤੇਰੇ ਦਰ ਤੇ ਆਇਆ ਨਾ, ਮੈਂ ਦੇਖਿਆ ਸਭਨਾਂ ਦੇ ਹੱਥਾਂ ਦੇ ਵਿੱਚ ਕੁਝ ਨਾ ਕੁਝ ਸੀ। ਜਦੋਂ ਮੈਂ ਆਪਣੇ ਵੱਲ ਤੱਕਿਆ, ਮੈਂ ਦੇਖਿਆ ਉਹ ਮੁੱਦਤਾਂ ਦੀ ਉਡੀਕ ਕੀਤੀ ਤੇ ਜਿਸ ਮੁਰਸ਼ਿਦ ਦੇ ਦੀਦਾਰੇ ਵਾਸਤੇ ਆਇਆ, ਉਹਦੇ ਦੀਦਾਰਿਆਂ ਦੇ ਖਾਲੀ ਹੱਥ ਜਾਵੇਂਗਾ। ਸੋ ਪਾਤਸ਼ਾਹ, ਮੈਂ ਬਾਹਰੋਂ ਬਾਗ ਦੇ ਵਿੱਚੋਂ ਤੁਹਾਡੇ ਵਾਸਤੇ ਇਹ ਫੁੱਲ ਤੋੜ ਕੇ ਲੈ ਕੇ ਆ ਗਿਆ। ਅੱਗੋਂ ਜਿਹੜੀ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖੀ, ਗੁਰੂ ਪਿਆਰਿਓ ਅੱਜ ਪੱਲੇ ਬੰਨ੍ਹ ਲੈਣਾ। ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ, ਸਾਈਂ ਮਦਾਰ ਸ਼ਾਹ, ਇਹ ਗੁਰੂ ਨਾਨਕ ਦਾ ਦਰ ਹੈ, ਇੱਥੇ ਖਾਲੀ ਹੱਥ ਵਾਲਾ ਪ੍ਰਵਾਨ ਹੋ ਜਾਂਦਾ, ਖਾਲੀ ਹਿਰਦੇ ਵਾਲਾ ਪ੍ਰਵਾਨ ਨਹੀਂ ਹੁੰਦਾ। ਆਖੋ ਸਤਨਾਮ ਸ਼੍ਰੀ ਇੱਥੇ ਖਾਲੀ ਹੱਥ ਵਾਲਾ ਪ੍ਰਵਾਨ ਹੋ ਜਾਂਦਾ।
ਵਾਹਿਗੁਰੂ।
ਗੁਰੂ ਨਾਨਕ ਤੁਹਾਡੇ ਹੱਥਾਂ ਨੂੰ ਨਹੀਂ, ਤੁਹਾਡੇ ਹਿਰਦਿਆਂ ਨੂੰ ਵੇਖਦਾ ਹੈ। ਗੁਰੂ ਪਿਆਰਿਓ, ਅੱਜ ਸੰਤ ਬਾਬਾ ਬਲਵੰਤ ਸਿੰਘ ਮਹਾਂਪੁਰਖਾਂ ਦਾ ਹਿਰਦੇ ਅੰਦਰ ਪ੍ਰੇਮ ਲੈ ਕੇ ਆਪ ਜੀ ਉਹਨਾਂ ਦੇ ਚਰਨਾਂ ਦੇ ਧਿਆਨ ਧਰ ਕੇ ਬੈਠੇ ਹੋ। ਆਓ ਗੁਰੂ ਪਿਆਰਿਓ, ਜਿਤਨਾ ਚਿਰ ਮਹਾਂਪੁਰਖ ਨਹੀਂ ਆਉਂਦੇ ਉਤਨਾ ਸਮਾਂ ਦਾਸਰੇ ਇੱਥੇ ਕੀਰਤਨ ਦੀ ਸੇਵਾ ਕਰਨਗੇ। ਆਓ ਗੁਰੂ ਪਿਆਰਿਓ, ਕੀਰਤਨ ਦੀ ਹਾਜ਼ਰੀ ਆਰੰਭ ਕਰਨ ਤੋਂ ਪਹਿਲਾਂ ਆਪਣੀਆਂ ਮਨੋਬਿਰਤੀਆਂ ਸਤਿਗੁਰੂ ਦੇ ਚਰਨਾਂ ਵਿੱਚ ਇਕਾਗਰ ਕਰੀਏ, ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਮਹਾਰਾਜ ਜਿਸ ਤਰ੍ਹਾਂ ਆਪ ਜੀ ਨੇ ਰਹਿਮਤ ਕਰਕੇ ਇਸ